ਸਾਥੀਓ, ਤੁਸੀਂ ਹੈਡਿੰਗ ਦੇਖ ਕੇ ਹੈਰਾਨ ਹੋ ਗਏ ਹੋਵੋਗੇ, ਪਰ ਤੁਸੀਂ ਮੇਰੀ ਗੱਲ ਸੁਣਦੇ ਜਾਓ, ਤੁਹਾਨੂੰ ਆਪ ਹੀ ਪਤਾ ਲੱਗ ਜਾਵੇਗਾ ਕਿ ਇਹ ਦੁਸ਼ਮਣ ਕਿਹੜਾ ਹੈ ਅਤੇ ਇਸ ਦੇ ਖਿਲਾਫ ਅਸੀਂ ਕਿਹੜੇ ਹਥਿਆਰ ਚੁੱਕਣੇ ਨੇ। ਇਹ ਖਬਰ ਬੜੀ ਤੇਜ਼ੀ ਨਾਲ ਫੈਲ ਰਹੀ ਹੈ ਕਿ ਸਾਡੇ ਦੇਸ਼ ਤੇ ਨਵੇਂ ਵਿਦੇਸ਼ੀ ਦੁਸ਼ਮਣ ਨੇ ਫਿਰ ਹਮਲਾ ਕਰ ਦਿੱਤਾ। ਇਸ ਲਈ ਆਪਣੇ ਹਥਿਆਰ ਫਿਰ ਚੱਕ ਲਓ, ਕਿਤੇ ਇਹ ਜਿੰਦਾ ਨਾ ਵਾਪਸ ਮੁੜ ਜੇ। ਭਾਰਤੀ, ਖਾਸ ਕਰਕੇ ਪੰਜਾਬੀ, ਬੜੇ ਨਿਡਰ ਤੇ ਬਲਵਾਨ ਹੁੰਦੇ ਆ। ਦੁਸ਼ਮਣ ਦੇ ਦੰਦ ਖੱਟੇ ਕਰਕੇ ਭਜਾਉਣਾ ਜਾਣਦੇ ਆ। ਪਹਿਲਾਂ ਵੀ ਕਿੰਨੇ ਹੀ ਵਿਦੇਸ਼ੀ ਦੁਸ਼ਮਣਾਂ ਨੂੰ ਇਹਨਾਂ ਨੇ ਮੂਹਰੇ ਲਾ ਕੇ ਭਜਾਇਆ। ਕੁਝ ਸਾਲ ਪਹਿਲਾਂ ਵੀ ਅਜਿਹੇ ਹੀ ਵਿਦੇਸ਼ੀ ਹਮਲਾਵਰ ਨੇ ਸਾਡੇ ਤੇ ਹਮਲਾ ਕੀਤਾ ਸੀ। ਅਸੀਂ ਉਸ ਨੂੰ ਹਰਾ ਦਿੱਤਾ ਸੀ, ਉਸ ਦੀਆਂ ਨਾਸਾਂ ਭੰਨ ਦਿੱਤੀਆਂ ਸੀ। ਸਾਡੇ ਮਿਹਨਤਕਸ਼, ਰਵਾਇਤੀ ਖੁਰਾਕਾਂ ਖਾਣ ਵਾਲੇ ਤਾਕਤਵਰ ਲੋਕਾਂ ਨੇ ਇਸ ਦੁਸ਼ਮਣ ਦੀ ਇੱਕ ਨਾ ਚੱਲਣ ਦਿੱਤੀ। ਪਰ ਰਵਾਇਤੀ ਖੁਰਾਕਾਂ ਨਾ ਖਾਣ ਵਾਲੇ, ਸਰੀਰਕ ਤੌਰ ਤੇ ਕਮਜ਼ੋਰ, ਬਰਗਰ, ਪੀਜ਼ੇ, ਫਾਸਟ ਫੂਡ ਦੇ ਸ਼ੌਕੀਨਾਂ ਨੂੰ ਇਹ ਦੁਸ਼ਮਣ ਆਪਣਾ ਸ਼ਿਕਾਰ ਬਣਾ ਗਿਆ ਸੀ। ਸਾਥੀਓ, ਇਹ ਨਵਾਂ ਦੁਸ਼ਮਣ ਹੋਰ ਕੋਈ ਨਹੀਂ, ਇਹ ਉਸ ਦੁਸ਼ਮਣ ਦਾ ਹੀ ਕਾਕਾ ਹੈ ਜਿਸ ਨੇ ਕੁਝ ਸਾਲ ਪਹਿਲਾਂ ਸਾਡੇ ਦੇਸ਼ ਤੇ ਹਮਲਾ ਕੀਤਾ ਸੀ। ਇਹ ਕਾਕਾ ਹੈ ਕਰੋਨਾ ਬਾਬੇ ਦਾ, ਜਿਸ ਦਾ ਨਾਂ HMP ਰੱਖਿਆ ਹੈ। ਕਰੋਨਾ ਬਾਬਾ ਸ਼ਾਇਦ ਸਾਡੀ ਕੁੱਟ ਖਾ ਕੇ ਬੁੱਢਾ ਤੇ ਅਧਮੋਇਆ ਹੋ ਗਿਆ ਹੈ। ਉਸਨੇ ਬਦਲਾ ਲੈਣ ਲਈ ਆਪਣੇ ਨੌਜਵਾਨ ਕਾਕੇ ਨੂੰ ਭੇਜਿਆ ਹੈ। ਹੁਣ ਤਕੜੇ ਹੋ ਜਾਓ, ਆਪਾਂ ਇਕਜੁੱਟਤਾ ਨਾਲ ਮਿਲ ਕੇ ਮੁਕਾਬਲਾ ਕਰਕੇ ਇਸ ਨੂੰ ਹਰਾ ਕੇ ਭਜਾਉਣਾ ਹੈ। ਸਾਡੇ ਲੋਕਾਂ ਦੀ ਫੌਜ ਦੇ ਕਮਾਂਡਰ, ਪ੍ਰਧਾਨ ਮੰਤਰੀ ਜੀ, ਮੁੱਖ ਮੰਤਰੀ ਜੀ ਅਤੇ ਨਾਮਵਰ ਡਾਕਟਰ ਜੋ ਸਾਨੂੰ ਹੁਕਮ ਕਰਦੇ ਹਨ, ਉਹਨਾਂ ਦੀ ਪਾਲਣਾ ਕਰਕੇ ਹਰ ਫਰੰਟ ਤੇ ਅਸੀਂ ਲੜਨਾ ਹੈ। ਸਾਡੇ ਕਮਾਂਡਰਾਂ ਨੂੰ ਵੀ ਬੇਨਤੀ ਹੈ ਕਿ ਆਪਣੇ ਤੋਪਖਾਨੇ ਵਰਗੇ ਹਸਪਤਾਲਾਂ ਨੂੰ ਗੋਲੀ, ਛਿੱਕੇ ਅਤੇ ਸਾਜ਼ੋ ਸਮਾਨ ਨਾਲ ਲੈਸ ਰੱਖਣ। ਪਿਛਲੀ ਵਾਰ ਇਸ ਕਾਕੇ ਦਾ ਪਿਓ ਕਰੋਨਾ ਸਾਡਾ ਨੁਕਸਾਨ ਤਾਂ ਕਰ ਗਿਆ ਸੀ ਕਿਉਂਕਿ ਸਾਡੇ ਤੋਪਖਾਨਿਆਂ ਵਰਗੇ ਹਸਪਤਾਲਾਂ ਵਿੱਚ ਗੋਲੀ, ਛਿੱਕਾ, ਸਾਜ਼ੋ ਸਮਾਨ ਪੂਰਾ ਨਹੀਂ ਮਿਲਿਆ। ਹੁਣ ਇਹ ਨਹੀਂ ਹੋਣਾ।
ਤਿਆਰੀ ਖਿੱਚ ਲਓ। ਕਰੋਨਾ ਬਾਬੇ ਦੇ ਕਾਕੇ ਤੋਂ ਘਬਰਾਉਣ ਦੀ ਲੋੜ ਨਹੀਂ। ਤਕੜੇ ਹੋ ਜਾਓ। ਆਪਣੀ ਵਿਰਾਸਤ, ਸਮਝਦਾਰੀ, ਖੁਰਾਕ, ਤਾਕਤ, ਕੂਟਨੀਤੀ ਅਤੇ ਸੇਵਾ ਭਾਵਨਾ ਦੇ ਹਥਿਆਰਾਂ ਨਾਲ ਇਸ ਨੂੰ ਹਰਾਉਣਾ ਹੈ। ਆਓ ਇਸ ਦਾ ਮਿਲ ਜੁਲ ਕੇ ਮੁਕਾਬਲਾ ਕਰੀਏ। ਜੋ ਲੋਕ ਲੋਕਾਂ ਨੂੰ ਮਾਨਸਿਕ ਤੌਰ ਤੇ ਡਰਾਉਣ ਦੀਆਂ ਧਮਾਕਾਖੇਜ਼ ਵੀਡੀਓਜ਼ ਭੇਜ ਰਹੇ ਹਨ, ਉਹਨਾਂ ਵੱਲ ਧਿਆਨ ਨਾ ਦਿਓ। ਆਓ ਇਕੱਠੇ ਹੋ ਕੇ ਲੜੀਏ, ਜਿੱਤ ਲੜਦੇ ਲੋਕਾਂ ਦੀ।